ਮੈਨੂੰ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਪਾਲਿਸੀਜ਼ ਹੈ, ਉਹਨਾਂ ਦੀ ਵਰਕਿੰਗ ਹੈ, ਉਹ ਜਿਸ ਤਰ੍ਹਾਂ ਉਹਨਾਂ ਨੇ ਐਜੂਕੇਸ਼ਨ ਦੇ ਉੱਪਰ ਬਹੁਤ ਅੱਛੇ ਕੰਮ ਕੀਤੇ ਹੈ, ਬਹੁਤ ਅੱਛੇ ਕੰਮ ਹੈਲਥ ਦੇ ਉੱਪਰ ਕੀਤੇ ਹੈ, ਭ੍ਰਸ਼ਟਾਚਾਰ ਨੂੰ ਨਕੇਲ ਪਾਈ ਹੈ। ਅੱਜ ਨਸ਼ਿਆਂ ਦੇ ਉੱਤੇ ਯੁੱਧ ਸਤਰ ਤੇ ਚੱਲ ਰਿਹਾ ਕੰਮ ਨਸ਼ੇ ਨੂੰ ਛੁਡਾਉਣ ਵਾਸਤੇ, ਜਿਹੜੇ ਕਿ ਸਾਡੇ ਪੰਜਾਬ ਦੇ ਵਾਸਤੇ ਬਹੁਤ ਇੱਕ ਨੁਕਸਾਨ ਵਾਲੀ ਗੱਲ ਸੀਗੀ। ਸਾਡਾ ਯੂਥ ਜਿਹੜਾ ਹੈ, ਉਹ ਬਹੁਤ ਜ਼ਿਆਦਾ ਗਲਤ ਰਸਤੇ ਤੇ ਜਾ ਰਿਹਾ ਸੀ। ਉਹਨਾਂ ਦੇ ਵਾਸਤੇ ਇਹ ਬਹੁਤ ਅੱਛੇ ਸਟੈਪਸ ਲੈ ਰਹੇ ਹੈ, ਜਿਹਦੇ ਤੋਂ ਮੈਂ ਇੰਪ੍ਰੈਸ ਹੋ ਕੇ ਅੱਜ ਇੰਨੇ ਸਾਲਾਂ ਬਾਅਦ ਬੜੇ ਭਰੇ ਮਨ ਦੇ ਨਾਲ ਕਾਂਗਰਸ ਪਾਰਟੀ ਨੂੰ ਅਲਵਿਦਾ ਕਹੀ ਹੈ ਔਰ ਆਮ ਆਦਮੀ ਪਾਰਟੀ 'ਚ ਸ਼ਾਮਲ। ਦੇਖੋ, ਕਾਂਗਰਸ ਦੇ ਵਿੱਚ ਮੈਨੂੰ ਬੜੀ ਰਿਸਪੈਕਟ ਮਿਲੀ ਹੈ, ਐਸੀ ਕੋਈ ਪ੍ਰੋਬਲਮ ਵਾਲੀ ਕੋਈ ਗੱਲ ਨਹੀਂ ਹੈ। ਮੈਂ ਬਹੁਤ ਸਾਲ ਲਗਾਤਾਰ ਪੀਪੀਸੀਸੀ 'ਚ ਸੈਕਟਰੀ ਰਹੀ ਹੈਗੀ ਆ। ਫਿਰ ਪੰਜਾਬ ਪ੍ਰਦੇਸ਼ ਕਾਂਗਰਸ ਗ੍ਰੀਵੈਂਸਿਸ ਸੈੱਲ ਦੀ ਪਹਿਲਾਂ ਮੈਂ ਵਾਈਸ ਚੇਅਰਪਰਸਨ ਰਹੀ ਹਾਂ, then ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਗ੍ਰੀਵੈਂਸਿਸ ਸੈੱਲ ਦੀ ਹੀ ਮੈਂ ਚੇਅਰਪਰਸਨ ਰਹੀ ਹਾਂ। ਕਾਂਗਰਸ ਵਾਸਤੇ ਕੰਮ ਕਰ ਰਹੇ ਸੀ, ਨਾ ਕਿ ਅਸੀਂ ਕਿਸੇ ਇੰਡੀਵਿਜੂਅਲ ਵਾਸਤੇ ਕੰਮ ਕਰ ਰਹੇ ਸੀ। ਜੇ ਅਗਰ ਇੱਕ ਏ ਟੀਮ ਵਾਲੇ ਦੇ ਕੋਲ ਜਾ ਕੇ ਖੜੇ ਹੋ ਜਾਓ, ਉਹਦੀ ਮੀਟਿੰਗ ਅਟੈਂਡ ਕਰ ਲਓ। ਮੈਂ ਸਟੇਟ ਦੀ ਅਹੁਦੇਦਾਰ ਪਾਰਟੀ ਦੀ ਤਰਫ ਤੋਂ ਵੈਸਟ ਕਨਸਟੀਚੁਐਂਸੀ ਦੀ ਇੰਚਾਰਜ ਸੀਗੀ ਔਰ ਉਸ ਵਕਤ ਅਸੀਂ 36,000 ਵੋਟਾਂ ਦੇ ਉੱਪਰ ਇਸ ਕਨਸਟੀਚੁਐਂਸੀ ਤੋਂ ਜਿੱਤੇ ਸੀ। ਕਾਂਗਰਸ ਨੂੰ ਕੋਈ ਨਹੀਂ ਹਰਾ ਸਕਦਾ ਸੀਗਾ, ਕਾਂਗਰਸ ਨੂੰ ਕਾਂਗਰਸ ਤੇ ਗਰੁੱਪਿਜ਼ਮ ਨੇ ਹਰਾਇਆ। ਚੇਂਜ ਕੀਤੀ ਹੈ ਪਾਰਟੀ, ਬਹੁਤ ਸੋਚ ਵਿਚਾਰ ਕੇ ਕੀਤੀ ਹੈ, ਵਾਪਸੀ ਦੀ ਕੋਈ ਗੁੰਜਾਇਸ਼ ਨਹੀਂ ਹੈਗੀ। ਤੁਹਾਡੀ ਵੀ ਗੱਲ ਠੀਕ ਹੈਗੀ ਹੈ ਕਿ ਜਦ ਆਪਾਂ ਸੇਮ ਡੇ ਦੇ ਵਿੱਚ 1 ਘੰਟੇ ਦੇ ਫਰਕ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਤਾਂ ਉਹ ਇਕੱਠੀ ਹੋਣੀ ਚਾਹੀਦੀ ਹੈ। ਇੰਨਾ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਫੈਲ ਚੁੱਕਾ ਸੀ, ਇੱਕ ਕੈਂਸਰ ਦੀ ਤਰ੍ਹਾਂ ਫੈਲ ਚੁੱਕਾ ਸੀ, ਲੇਕਿਨ ਇਹਨਾਂ ਨੇ ਕਾਫੀ ਹੱਦ ਤੱਕ ਹੁਣ ਨੱਥ ਪਾਈ ਹੈ। ਬਿੱਟੂ ਜੀ ਬੀਜੇਪੀ 'ਚ ਚਲੇ ਗਏ, ਸੋ ਉਹਦਾ ਰਿਜ਼ਲਟ ਵੀ ਤੁਸੀਂ ਦੇਖਿਆ ਹੀ ਹੈ ਜੋ ਆਇਆ ਹੈ। ਚੁਣਾਵ ਦੇ ਵਿੱਚ ਤੁਸੀਂ ਐਮਪੀ ਦਾ, ਉਹ ਕਾਂਗਰਸ ਪਾਰਟੀ ਦੇ ਉੱਤੇ ਜਿੱਤੇ ਸੀਗੇ, ਨਾ ਕਿ ਬੀਜੇਪੀ ਤੇ ਜਿੱਤੇ ਸੀਗੇ, ਹੈ ਨਾ? ਨਹੀਂ ਕਹਿ ਸਕਦਾ ਕਿ ਮੈਡਮ ਦੇ ਕੋਲ ਅਸੀਂ ਗਏ ਸੀ ਰਿਕੁਐਸਟ ਲੈ ਕੇ, ਉਹਨਾਂ ਨੇ ਕਿਹਾ ਕਿ ਤੁਸੀਂ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ ਤਾਂ ਅਸੀਂ ਇਹ ਕੰਮ ਤੁਹਾਡਾ ਨਹੀਂ ਹੋ ਸਕਦਾ। ਹਰ ਵਿਅਕਤੀ ਦਾ ਕੰਮ ਹੋਇਆ, ਚਾਹੇ ਕਿਸੇ ਵੀ ਪਾਰਟੀ ਦਾ ਵਿਅਕਤੀ ਮੇਰੇ ਕੋਲ ਆਇਆ।
ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਤੋਂ ਹਲਚਲ ਹੋਈ ਹੈ। 30 ਸਾਲ ਕਾਂਗਰਸ ਵਰਕਰ ਨੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਕੱਲ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ ਸਰੋਪਾ ਪਾਇਆ ਗਿਆ, ਉਹਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕਰਾਇਆ ਗਿਆ। ਮੇਰੇ ਨਾਲ ਉਹ ਸਿੰਮੀ ਪਾਸਵਾਨ ਜੁੜ ਚੁੱਕੇ ਨੇ, ਕਿਉਂਕਿ ਪਹਿਲੇ ਵੀ ਜਿਹੜੇ ਕੀ ਹੈ ਉਹ ਅਹੁਦੇਦਾਰ ਰਹੇ ਨੇ, ਡਾਇਰੈਕਟਰ ਦੇ ਅਹੁਦੇਦਾਰ ਰਹੇ ਨੇ। ਗੱਲਬਾਤ ਕਰਾਂਗੇ ਇਹਨਾਂ ਨਾਲ। ਮੈਮ, ਕੀ ਹੋ ਗਿਆ ਸੀਗਾ ਇਹੋ ਜਿਹਾ ਜੋ ਕਿ ਤੁਸੀਂ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਚੁਣੀ, ਤੇ ਕੀ ਕੀ ਫਾਇਦੇ ਤੁਹਾਨੂੰ ਦਿਖੇ ਤੇ ਕੀ ਕੀ ਡਿਸਐਡਵਾਂਟੇਜ ਦਿਖੀ ਕਾਂਗਰਸ ਦੇ ਵਿੱਚ, ਜੋ ਕਿ ਤੁਸੀਂ ਉਹਨਾਂ ਨੂੰ ਛੱਡ ਕੇ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ?
ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਪੂਰਾ ਸਿੰਮੀ ਚੋਪੜਾ ਪਛਾਨ। ਔਰ ਤੁਸੀਂ ਕੁਐਸਚਨ ਕੀਤਾ ਕਿ ਕਾਂਗਰਸ ਪਾਰਟੀ ਨੂੰ ਕਿਉਂ ਛੋੜਿਆ ਹੈ। ਮੈਨੂੰ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਪਾਲਿਸੀਜ਼ ਹੈ, ਉਹਨਾਂ ਦੀ ਵਰਕਿੰਗ ਹੈ, ਉਹ ਜਿਸ ਤਰ੍ਹਾਂ ਉਹਨਾਂ ਨੇ ਐਜੂਕੇਸ਼ਨ ਦੇ ਉੱਪਰ ਬਹੁਤ ਅੱਛੇ ਕੰਮ ਕੀਤੇ ਹੈ, ਬਹੁਤ ਅੱਛੇ ਕੰਮ ਹੈਲਥ ਦੇ ਉੱਪਰ ਕੀਤੇ ਹੈ, ਭ੍ਰਿਸ਼ਟਾਚਾਰ ਨੂੰ ਨਕੇਲ ਪਾਈ ਹੈ, ਅੱਜ ਨਸ਼ਿਆਂ ਦੇ ਉੱਤੇ ਯੁੱਧ ਸਤਰ ਤੇ ਚੱਲ ਰਿਹਾ ਕੰਮ ਨਸ਼ੇ ਨੂੰ ਛੁਡਾਉਣ ਵਾਸਤੇ, ਜਿਹੜੇ ਕਿ ਸਾਡੇ ਪੰਜਾਬ ਦੇ ਵਾਸਤੇ ਬਹੁਤ ਇੱਕ ਨੁਕਸਾਨ ਵਾਲੀ ਗੱਲ ਸੀਗੀ। ਸਾਡਾ ਯੂਥ ਜਿਹੜਾ ਹੈ, ਉਹ ਬਹੁਤ ਜ਼ਿਆਦਾ ਗਲਤ ਰਸਤੇ ਤੇ ਜਾ ਰਿਹਾ ਸੀ। ਉਹਨਾਂ ਦੇ ਵਾਸਤੇ ਇਹ ਬਹੁਤ ਅੱਛੇ ਸਟੈਪਸ ਲੈ ਰਹੇ ਹੈ, ਜਿਹਦੇ ਕਰਕੇ ਮੈਂ ਇੰਪ੍ਰੈਸ ਹੋ ਕੇ, ਔਰ ਸਾਡੇ ਜਿਹੜੇ ਸੀਐਮ ਸਰ ਹੈਗੇ ਆ, ਭਗਵੰਤ ਮਾਨ ਜੀ, ਉਹ ਬਹੁਤ ਹੀ ਡਾਊਨ ਟੂ ਅਰਥ ਔਰ ਬਹੁਤ ਮਿੱਠੀ ਬੋਲਬਾਨੀ, ਅੱਛੀ ਬੋਲਬਾਨੀ ਵਾਲੇ ਵਿਅਕਤੀਤਵ। ਸਾਡੇ ਜਿਹੜੇ ਕੈਂਡੀਡੇਟ ਇੱਥੇ ਸੰਜੀਵ ਅਰੋੜਾ ਜੀ, ਉਹਨਾਂ ਦੀ ਬੋਲਬਾਨੀ, ਉਹਨਾਂ ਦਾ ਬਹੁਤ ਤਰੀਕਾ ਗੱਲਬਾਤ ਕਰਨ ਦਾ, ਮਿਲਣ ਦਾ, ਕੰਮ ਕਰਨ ਦਾ ਸਲੀਕਾ ਬਹੁਤ ਅੱਛਾ, ਜਿਹਦੇ ਤੋਂ ਮੈਂ ਇੰਪ੍ਰੈਸ ਹੋ ਕੇ ਅੱਜ ਇੰਨੇ ਸਾਲਾਂ ਬਾਅਦ ਬੜੇ ਭਰੇ ਮਨ ਦੇ ਨਾਲ ਕਾਂਗਰਸ ਪਾਰਟੀ ਨੂੰ ਅਲਵਿਦਾ ਕਹੀ ਹੈ ਔਰ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਈ ਹਾਂ।
ਅੱਛਾ ਮੈਮ, ਹਰ ਇੱਕ ਦੇ ਜ਼ਿਹਨ ਦੇ ਵਿੱਚ ਸਵਾਲ ਹੈ, ਜਦੋਂ ਕੱਲ੍ਹ ਇੱਕ ਬ੍ਰੇਕਿੰਗ ਚੱਲੀ ਕਿ ਪਾਸਵਾਨ ਸਾਹਿਬ, ਤੁਸੀਂ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ, 30 ਸਾਲ ਤੁਸੀਂ ਆਪਣੇ ਸਾਰੀ ਉਮਰ ਹੋ ਲੰਘ ਗਈ, ਤੁਸੀਂ ਕਾਂਗਰਸ ਨੂੰ ਦਿੱਤਾ, ਕਾਂਗਰਸ ਨੇ ਹੁਣ ਤੱਕ ਤੁਹਾਨੂੰ ਕੀ ਦਿੱਤਾ?
ਦੇਖੋ, ਕਾਂਗਰਸ ਦੇ ਵਿੱਚ ਮੈਨੂੰ ਬੜੀ ਰਿਸਪੈਕਟ ਮਿਲੀ ਹੈ, ਐਸੀ ਕੋਈ ਪ੍ਰੋਬਲਮ ਵਾਲੀ ਕੋਈ ਗੱਲ ਨਹੀਂ ਹੈ। ਮੈਂ ਬਹੁਤ ਸਾਲ ਲਗਾਤਾਰ ਪੀਪੀਸੀਸੀ 'ਚ ਸੈਕਟਰੀ ਰਹੀ ਹੈਗੀ ਆ। ਫਿਰ ਪੰਜਾਬ ਪ੍ਰਦੇਸ਼ ਕਾਂਗਰਸ ਗ੍ਰੀਵੈਂਸਿਸ ਸੈੱਲ ਦੀ ਪਹਿਲਾਂ ਮੈਂ ਵਾਈਸ ਚੇਅਰਪਰਸਨ ਰਹੀ ਹਾਂ, then ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਗ੍ਰੀਵੈਂਸਿਸ ਸੈੱਲ ਦੀ ਹੀ ਮੈਂ ਚੇਅਰਪਰਸਨ ਰਹੀ ਹਾਂ ਔਰ ਮੈਂ ਹੋਰ ਬੜੇ ਅੱਛੇ ਅਹੁਦਿਆਂ ਦੇ ਉੱਤੇ, ਪੰਜਾਬ ਮਹਿਲਾ ਕਾਂਗਰਸ, ਮੈਂ ਪੰਜਾਬ ਦੀ ਵਾਈਸ ਪ੍ਰੈਜ਼ੀਡੈਂਟ ਰਹੀ ਹਾਂ। ਮੈਨੂੰ ਪੂਰਾ ਮਾਨ ਸਨਮਾਨ ਦਿੱਤਾ ਗਿਆ। 2004 ਤੋਂ ਮੈਂ ਸੋਸ਼ਲ ਵੈਲਫੇਅਰ ਬੋਰਡ ਦੇ ਵਿੱਚ ਡਾਇਰੈਕਟਰ ਰਹੀ ਹਾਂ ਐਂਡ ਹੁਣ ਜਿਹੜੀ ਸਰਕਾਰ ਆਪਣੀ ਸੀਗੀ, ਉਹਦੇ ਵਿੱਚ ਮੈਂ ਪਨਸਪ ਦੇ ਵਿੱਚ ਡਾਇਰੈਕਟਰ ਸੀਗੀ। ਅਹੁਦਿਆਂ ਦੀ ਗੱਲ ਨਹੀਂ ਹੈਗੀ, ਅਹੁਦੇ ਆਨੇ ਜਾਣੇ ਹੁੰਦੇ ਆ। ਇਹ ਕੋਈ ਪਰਮਾਨੈਂਟ ਰਜਿਸਟਰੀ ਨਹੀਂ ਹੁੰਦੀ ਕਿਸੇ ਦੀ ਕਿ ਪਰਮਾਨੈਂਟ ਕੋਈ ਅਹੁਦਾ ਹੈਗਾ। ਇਹ ਗੱਲ ਮਾਨ ਸਨਮਾਨ ਦੀ ਹੈ ਕਿ
ਕਾਂਗਰਸ ਪਾਰਟੀ ਵਿੱਚ 30 ਸਾਲ ਤੁਹਾਨੂੰ ਮਾਨ ਸਨਮਾਨ ਨਹੀਂ ਮਿਲਿਆ?
ਦੇਖੋ, ਮੈਂ ਪਹਿਲੇ ਹੀ ਤੁਹਾਨੂੰ ਇੱਕ ਗੱਲ ਕਹੀ ਹੈ ਕਿ ਮੈਨੂੰ ਬਹੁਤ ਮਾਨ ਸਨਮਾਨ ਮਿਲਿਆ, ਬਹੁਤ ਅੱਛੇ ਅਹੁਦਿਆਂ ਤੇ ਮੈਂ ਕੰਮ ਕੀਤਾ, ਲੇਕਿਨ ਹੁਣ ਜਾ ਕੇ ਜਿਹੜੀ ਕੁਝ ਐਸੀ ਸੀਗਾ ਜਿਹਦੇ ਵਿੱਚ ਕਿ ਮੈਂ ਮਹਿਸੂਸ ਕੀਤਾ ਕਿ ਬੋਲਬਾਨੀ ਅੱਛੀ ਹੋਣੀ ਚਾਹੀਦੀ ਹੈ ਹਰ ਕਿਸੇ ਦੇ ਨਾਲ, ਅਸੀਂ ਲੋਕਾਂ ਦੇ ਨਾਲ ਅੱਛਾ ਵਿਵਹਾਰ ਕਰੀਏ, ਜਿਹੜਾ ਕਿ ਮੈਨੂੰ ਆਮ ਆਦਮੀ ਪਾਰਟੀ 'ਚ ਠੀਕ ਦਿਖਾਈ ਦਿੱਤਾ ਤੇ ਮੈਂ ਉਹਨਾਂ ਨੂੰ ਜੁਆਇਨ ਕੀਤਾ।
ਗੁੱਟਬਾਜੀ ਕਹਿ ਸਕਦੇ ਹਾਂ?
ਬਿਲਕੁਲ ਜੀ, ਕਾਂਗਰਸ ਦੀ ਜਿਹੜੀ ਗੁੱਟਬਾਜੀ ਹੈ, ਉਹਨੇ ਵੀ ਸਾਨੂੰ ਬਹੁਤ ਪਰੇਸ਼ਾਨ ਕਰਤਾ ਸੀਗਾ। Team A, team B, team C, what is this? We are all Congress people, ਹੈ ਨਾ? ਅਸੀਂ ਕਾਂਗਰਸ ਵਾਸਤੇ ਕੰਮ ਕਰ ਰਹੇ ਸੀ, ਨਾ ਕਿ ਅਸੀਂ ਕਿਸੇ ਇੰਡੀਵਿਜੂਅਲ ਵਾਸਤੇ ਕੰਮ ਕਰ ਰਹੇ ਸੀ। ਜੇ ਅਗਰ ਇੱਕ ਏ ਟੀਮ ਵਾਲੇ ਦੇ ਕੋਲ ਜਾ ਕੇ ਖੜੇ ਹੋ ਜਾਓ, ਉਹਦੀ ਮੀਟਿੰਗ ਅਟੈਂਡ ਕਰ ਲਓ। ਮੈਂ ਸਟੇਟ ਦੀ ਅਹੁਦੇਦਾਰ ਹਾਂ, ਮੈਂ ਕਿਸੇ ਵਾਰਡ ਦੀ ਅਹੁਦੇਦਾਰ ਨਹੀਂ ਸੀਗੀ।
ਅੱਛਾ, ਕਾਂਗਰਸ ਪਾਰਟੀ ਅੱਛਾ, ਕਾਂਗਰਸ ਪਾਰਟੀ ਦਾ ਕਹਿ ਰਹੀ ਕਿ ਅਸੀਂ ਤਾਂ ਇਕਜੁੱਟ ਹੈਗੇ ਹਾਂ, ਇਕਜੁੱਟ ਦੇ ਨਾਲ ਤੁਸੀਂ ਤਾਂ ਆਸ਼ੂ ਜੀ ਨਾਲ ਵੀ ਰਹੇ ਹੋ, ਇਲੈਕਸ਼ਨ ਵੀ ਲੜੇ ਆ, ਮੰਤਰੀਆਂ ਦੇ ਐਮਐਲਏ ਇਲੈਕਸ਼ਨ ਵੀ ਲੜੇ 2017 ਦੇ ਵਿੱਚ, ਕਾਂਗਰਸ ਪਾਰਟੀ ਐਮਐਲਏ ਵੀ ਬਣੇ ਨੇ, ਮੰਤਰੀ ਵੀ ਬਣੇ ਨੇ, ਫਿਰ ਇਹੋ ਜਿਹੀ ਨਾਰਾਜ਼ਗੀ ਕਿੱਥੋਂ ਜ਼ਾਹਿਰ ਹੋ ਗਈ ਤੁਹਾਡੇ 'ਚ?
ਦੇਖੋ, 2017 ਦੇ ਵਿੱਚ ਜਿਹੜੀ ਕਾਂਗਰਸ ਦਾ ਜਿਹੜਾ ਇਲੈਕਸ਼ਨ ਸੀਗਾ, ਮੈਂ ਪਾਰਟੀ ਦੀ ਤਰਫ ਤੋਂ ਵੈਸਟ ਕਨਸਟੀਚੁਐਂਸੀ ਦੀ ਇੰਚਾਰਜ ਸੀਗੀ ਔਰ ਉਸ ਵਕਤ ਅਸੀਂ 36,000 ਵੋਟਾਂ ਦੇ ਉੱਪਰ ਇਸ ਕਨਸਟੀਚੁਐਂਸੀ ਤੋਂ ਜਿੱਤੇ ਸੀਗੇ। ਲੇਕਿਨ ਹੁਣ ਜਿਹੜੀਆਂ 2022 'ਚ ਵੋਟਾਂ ਹੋਈਆਂ, ਉਹਦੇ ਵਿੱਚ ਮੈਂ ਇੰਚਾਰਜ ਨਹੀਂ ਸੀਗੀ ਤੇ I don't know, ਤੁਹਾਡੇ ਸਾਹਮਣੇ ਹੀ ਹੈ ਰਿਜ਼ਲਟਸ, ਹੈ ਨਾ? ਤੇ ਔਰ ਮੈਨੂੰ ਹੋਰ ਕਿਸੇ ਤੋਂ ਪ੍ਰੋਬਲਮ ਨਹੀਂ ਸੀ, ਗਰੁੱਪਿਜ਼ਮ ਤੋਂ ਬਹੁਤ ਪ੍ਰੋਬਲਮ ਸੀਗੀ। ਗਰੁੱਪਿਜ਼ਮ ਇੰਨਾ ਜ਼ਿਆਦਾ ਹੈ, ਮੈਂ ਤੁਹਾਨੂੰ ਦੱਸ ਰਹੀ ਸੀ ਕਿ ਮੈਂ ਕੋਈ ਵਾਰਡ ਦੀ ਕਿਸੇ ਦੀ ਪ੍ਰਧਾਨ ਨਹੀਂ ਸੀਗੀ ਜਾਂ ਮੈਂ ਕੋਈ ਕਾਉਂਸਲਰ ਨਹੀਂ, ਹੈ ਨਾ? ਜੇ ਆਪਾਂ ਇੱਕ ਕਨਸਟੀਚੁਐਂਸੀ ਦੇ ਐਮਐਲਏ ਦੇ ਨਾਲ ਜਾਂ ਉਸ ਕਨਸਟੀਚੁਐਂਸੀ ਦੇ ਪ੍ਰੋਗਰਾਮ 'ਚ ਖੜ੍ਹੇ ਹਾਂ, ਤੇ ਜੇ ਮੈਨੂੰ ਤਾਂ ਈਸਟ 'ਚ ਵੀ ਜਾਣਾ ਪਏਗਾ, ਮੈਨੂੰ ਸੈਂਟਰਲ 'ਚ ਵੀ ਜਾਣਾ ਪਏਗਾ, ਮੈਨੂੰ ਨਾਰਥ 'ਚ ਵੀ ਜਾਣਾ ਪਏਗਾ, ਤੇ ਦੂਸਰੇ ਐਮਐਲਏ ਦੇ ਨਾਲ ਜਾ ਕੇ ਤੁਸੀਂ ਖੜ੍ਹੇ ਹੋ ਜਾਂਦੇ ਹੋ, ਉਸ ਮੀਟਿੰਗ ਨੂੰ ਅਟੈਂਡ ਕਰਦੇ ਹੋ ਤੇ ਉੱਥੇ ਆਬਜੈਕਸ਼ਨ ਲੱਗਦੀ ਹੈ ਕਿ ਵੀ ਤੁਸੀਂ ਉੱਧਰ ਕਿਉਂ ਗਏ, ਉੱਧਰ ਕਿਉਂ ਗਏ, ਉੱਧਰ ਕਿਉਂ ਗਏ। ਮਤਲਬ ਅਸੀਂ ਸਟੇਟ ਦੇ ਅਹੁਦੇਦਾਰ ਹਾਂ, ਸਾਨੂੰ ਹਰ ਜਗ੍ਹਾ ਜਾਣਾ ਪਏਗਾ।
ਮਤਲਬ ਕਿ ਤੁਹਾਡਾ ਕਹਿਣਾ ਕਿ 2022 ਦੀ ਜਿਹੜੀ ਕਾਂਗਰਸ ਪਾਰਟੀ ਹਾਰੀ ਹੈ ਤੇ ਨਾ ਕਰਕੇ ਤੁਹਾਡੇ ਨੂੰ ਨਾਲ ਅੱਗੇ ਲੈ ਕੇ ਕਰਕੇ ਹਾਰੀ ਹੈ?
ਗਰੁੱਪਿਜ਼ਮ।
ਗਰੁੱਪਿਜ਼ਮ ਕਰਕੇ ਹਾਰੀ।
ਬਿਲਕੁਲ, ਕਾਂਗਰਸ ਨੂੰ ਕੋਈ ਨਹੀਂ ਹਰਾ ਸਕਦਾ ਸੀਗਾ, ਕਾਂਗਰਸ ਨੂੰ ਕਾਂਗਰਸ ਤੇ ਗਰੁੱਪਿਜ਼ਮ ਨੇ ਹਰਾਇਆ।
ਅੱਛਾ, ਜਿਹੜੀ ਹੁਣ ਵੀ ਗੁੱਟਬਾਜੀ ਚੱਲਦੀ ਪਈ ਹੈ, ਹੁਣ ਵੀ ਚਲੋ ਇੱਕ ਰੋਲਾ ਜਿਹੜਾ
ਤੁਹਾਡੇ ਸਾਹਮਣੇ ਹੀ ਹੈ, ਬਿਲਕੁਲ ਤੁਹਾਡੇ ਸਾਹਮਣੇ ਹੈ ਜੋ ਹੋ ਰਿਹਾ। ਸੋ ਮੈਨੂੰ ਤਾਂ ਬੋਲਣ ਦੀ ਕੋਈ ਜ਼ਰੂਰਤ ਨਹੀਂ ਹੈ।
ਪਰ ਕਿਹਾ ਜਾਂਦਾ ਵਾ ਕਾਂਗਰਸ ਦੇ
ਦੇਖੋ, ਮੈਂ ਇੰਨੇ ਸਾਲ ਪਾਰਟੀ ਦੇ ਵਿੱਚ ਕੰਮ ਕੀਤਾ ਹੈ ਔਰ ਮੈਂ ਪਾਰਟੀ ਦੇ ਵਿਰੁੱਧ ਕੁਝ ਵੀ ਨਹੀਂ ਕਹਿਣਾ ਚਾਹੁੰਦੀ।
ਅੱਛਾ, ਐਸਾ ਦੇਖਿਆ ਕੀ ਹੈ ਪਾਰਟੀ ਨੂੰ ਛੱਡਦੇ ਵਕਤ? ਕਿਉਂਕਿ ਇੱਕ ਹੁੰਦਾ ਜਦੋਂ ਪਾਰਟੀ ਨੂੰ ਛੱਡਣਾ ਹੁੰਦਾ ਵਾ, ਉਸ ਤੋਂ ਬਾਅਦ ਇੱਕ ਫੀਲ ਜਿਹਾ ਆਉਂਦਾ ਵਾ ਕਿ ਨਹੀਂ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ, ਇਹੋ ਜਿਹਾ ਕੋਈ ਫੀਲ ਆਇਆ?
ਦੇਖੋ, ਮੈਂ ਇੱਕ ਦਿਨ ਦੇ ਵਿੱਚ ਪਾਰਟੀ ਨਹੀਂ ਛੋੜੀ। ਮੈਂ ਬਹੁਤ ਮੰਥਨ ਕੀਤਾ ਹੈ, ਬਹੁਤ ਲੰਬਾ ਟਾਈਮ ਮੈਂ ਮੰਥਨ ਕੀਤਾ ਹੈ, ਬਹੁਤ ਲੰਬੇ ਟਾਈਮ ਤੋਂ ਮੈਂ ਕਈ ਚੀਜ਼ਾਂ ਸਫਰ ਕਰ ਰਹੀ ਸੀ ਇਸ ਪਾਰਟੀ 'ਚ ਔਰ ਹੁਣ ਦਮ ਘੁੱਟਣ ਲੱਗ ਗਿਆ ਸੀਗਾ ਮੈਂ, ਜਿਸ ਦੇ ਕਰਕੇ ਪਾਰਟੀ ਛੋੜੀ ਹੈ।
ਅੱਛਾ, ਅਹੁਦਾ ਵੀ ਵੱਡਾ ਮਿਲਿਆ ਹੋਇਆ ਸੀਗਾ, ਹਨਾ? ਤੇ ਹੁਣ ਆਮ ਆਦਮੀ ਪਾਰਟੀ 'ਚ ਗਏ ਹੋ, ਆਮ ਆਦਮੀ ਪਾਰਟੀ ਦੇ ਵਿੱਚ ਕਿਹੋ ਜਿਹਾ ਕੀ ਐਜ਼ ਅ ਸੋਸ਼ਲ ਵਰਕਰ ਗਏ ਹੋ, ਐਜ਼ ਅ ਕਿਹੜੇ ਅਹੁਦੇ ਤੱਕ ਗਏ ਹੋ?
ਮੈਂ ਬਿਲਕੁਲ ਆਮ ਆਦਮੀ ਦੇ ਉਹਨਾਂ ਦੀਆਂ ਨੀਤੀਆਂ ਤੋਂ, ਉਹਨਾਂ ਦੀਆਂ ਉਪਲਬਧੀਆਂ ਤੋਂ ਇੰਪ੍ਰੈਸ ਹੋ ਕੇ ਗਈ ਹਾਂ। ਮੈਨੂੰ ਕੋਈ ਅਹੁਦੇ ਦੀ ਚਾਹ ਨਹੀਂ ਹੈਗੀ, ਮੈਨੂੰ ਮਾਨ ਸਨਮਾਨ ਦੀ ਜ਼ਰੂਰਤ ਹੈ। ਮਾਨ ਸਨਮਾਨ ਜਿੱਥੇ ਮਿਲੇਗਾ, ਮੈਂ ਉੱਥੇ ਹੀ ਖੜ੍ਹੀ ਹਾਂ।
ਅੱਛਾ, ਯੁੱਧ ਨਸ਼ਾ ਵਿਰੁੱਧ ਕਿਹਾ ਜਾਂਦਾ ਸੀਗਾ ਤੁਹਾਡੇ ਵੱਲੋਂ ਕਿ ਇਹ ਤਾਂ ਇੱਕ ਡਰਾਮੇਬਾਜ਼ ਹੈ, ਆਪਾਂ ਇੰਟਰਵਿਊ ਵੀ ਕੀਤੀ ਸੀ ਕਿ ਹਨਾ, ਤੇ ਉਸ ਦੇ ਤਹਿਤ ਹੀ ਅੱਜ ਤੁਸੀਂ ਆਮ ਆਦਮੀ ਪਾਰਟੀ ਸ਼ਾਮਿਲ ਕਰ ਲਈ ਹੈ। ਕੱਲ੍ਹ ਨੂੰ ਫਿਰ ਘਰ ਵਾਪਸੀ ਵੀ ਹੋਏਗੀ?
ਜੀ ਨਹੀਂ, ਮੈਂ ਦੇਖੋ, ਜੇ ਅਗਰ ਤੁਸੀਂ ਮੇਰਾ ਪਿਛਲਾ ਪ੍ਰੋਫਾਈਲ ਦੇਖੋ ਤਾਂ ਮੈਂ ਅੱਜ ਤੱਕ ਹਮੇਸ਼ਾ ਇੱਕੋ ਹੀ ਪਾਰਟੀ ਦੇ ਨਾਲ ਖੜ੍ਹੀ ਰਹੀ ਹੈਗੀ ਹਾਂ। ਜੇ ਮੈਂ ਇੰਨਾ ਮੰਥਨ ਕਰਨ ਤੋਂ ਬਾਅਦ ਚੇਂਜ ਕੀਤੀ ਹੈ ਪਾਰਟੀ, ਬਹੁਤ ਸੋਚ ਵਿਚਾਰ ਕੇ ਕੀਤੀ ਹੈ। ਵਾਪਸੀ ਦੀ ਕੋਈ ਗੁੰਜਾਇਸ਼ ਨਹੀਂ ਹੈਗੀ।
ਹਾਲਾਂਕਿ ਅੱਜ ਦੇਖਿਆ ਜਾਵੇ ਤੇ ਕਾਂਗਰਸ ਦੇ ਵਿੱਚ ਦੋ ਪ੍ਰੈਸ ਕਾਨਫਰੰਸਾਂ ਹੋਈਆਂ ਨੇ, ਇੱਕ ਆਸ਼ੂ ਵੱਲੋਂ ਕੀਤੀ ਗਈ ਹੈ ਤੇ ਇੱਕ ਰਾਜਾ ਵੜਿੰਗ ਵੱਲੋਂ ਕੀਤੀ ਗਈ ਹੈ। ਅਸੀਂ ਉਹਨਾਂ ਨੂੰ ਪੁੱਛਿਆ ਵੀ ਹੈ ਕਿ 100 ਮੀਟਰ ਦੀ ਦੂਰੀ ਤੇ ਇੱਕ ਪ੍ਰੈਸ ਕਾਨਫਰੰਸ ਚੋਣਾ ਕਾਰਿਆਲय ਦੇ ਵਿੱਚ ਹੋਈ ਹੈ ਤੇ ਇੱਕ ਪਾਰਕ ਪਲਾਜ਼ਾ ਦੇ ਵਿੱਚ ਕੀਤੀ ਗਈ ਹੈ। ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਗੁੱਟਬਾਜ਼ੀ ਹੈ, ਗਰੁੱਪਿਜ਼ਮ ਕਰਕੇ ਇਹ ਪਾਰਟੀ ਟੁੱਟੀ ਜਾ ਰਹੀ ਹੈ, ਅੱਗੇ ਵਧੀ ਪਾਏਗੀ?
ਦੇਖੋ, ਚੁਣਾਵ ਦਾ ਸਮਾਂ ਹੈ, ਹੈ ਨਾ, ਅਲੱਗ-ਅਲੱਗ ਜਗ੍ਹਾ 'ਤੇ ਵਰਕਿੰਗ ਹੋ ਰਹੀ ਹੈ। ਪੰਜਾਬ ਪ੍ਰਧਾਨ ਆਪਣੀ ਜਗ੍ਹਾ 'ਤੇ, ਸਾਡੇ ਐਮਪੀ ਹੈ, ਉਹ ਅਲੱਗ ਕੰਮ ਕਰ ਰਿਹਾ, ਉਹਨਾਂ ਦੀ ਵਰਕਿੰਗ ਅਲੱਗ ਹੈ। ਜਿਹੜੇ ਕੈਂਡੀਡੇਟ ਹੈ, ਉਹ ਅਲੱਗ ਵਰਕਿੰਗ ਕਰ ਰਹੇ, ਉਹਨਾਂ ਦਾ ਅਲੱਗ ਕੰਮ ਹੈਗਾ, ਹੈ ਨਾ। ਅਤੇ ਤੁਹਾਡੀ ਵੀ ਗੱਲ ਠੀਕ ਹੈਗੀ ਹੈ ਕਿ ਜਦ ਆਪਾਂ ਸੇਮ ਡੇ ਦੇ ਵਿੱਚ ਇੱਕ ਘੰਟੇ ਦੇ ਫਰਕ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਤਾਂ ਉਹ ਇਕੱਠੀ ਹੋਣੀ ਚਾਹੀਦੀ ਹੈ, ਇਕੱਠੀ ਹੋਣੀ ਚਾਹੀਦੀ ਹੈ। ਬਟ ਉਹਨਾਂ ਦੀ ਆਪਣੀ ਆਪਣੀ ਹੈ, ਉਹਨਾਂ ਨੇ ਚੁਣਾਵ ਦੇ ਵਾਸਤੇ ਲੋਕਾਂ ਨੂੰ ਕਰਨਾ ਹੈਗਾ ਨਾਲ, ਤੇ ਆਪਣੀ ਆਪਣੀ ਜਗ੍ਹਾ 'ਤੇ ਕੰਮ ਕਰ ਰਹੇ।
ਅੱਛਾ, ਕੀ ਸੋਚ ਕੇ ਗਏ ਸੀਗੇ ਆਮ ਆਦਮੀ ਪਾਰਟੀ 'ਚ?
ਮੈਂ ਤੁਹਾਨੂੰ ਦੱਸਿਆ, ਮਾਨ ਸਨਮਾਨ।
ਮਾਨ ਸਨਮਾਨ
ਬਿਲਕੁਲ, ਮਾਨ ਬਹੁਤ ਰਿਹਾ ਮਾਨ ਸਨਮਾਨ, ਲੇਕਿਨ ਹੁਣ ਮੇਰਾ ਦਮ ਘੁੱਟ ਰਿਹਾ ਸੀ ਕਿਤੇ ਨਾ ਕਿਤੇ ਕੁਛ ਨਾ ਕੁਛ।
ਕਿਤੇ ਇਹ ਤਾਂ ਨਹੀਂ ਕਿ ਆਫਰ ਵੱਡੀ ਆ ਗਈ ਹੋਵੇ ਆਮ ਆਦਮੀ ਪਾਰਟੀ?
ਤੁਸੀਂ ਜੇ ਮੈਨੂੰ ਜਾਣਦੇ ਹੋ ਜਾਂ ਮੇਰੇ ਪਰਿਵਾਰ ਨੂੰ ਜਾਣਦੇ ਹੋ ਜਾਂ ਮੇਰੀ ਬੈਕਗਰਾਉਂਡ ਦੇਖੋ ਜਾਂ ਮੇਰੇ ਬੈਕ ਦੇ ਉੱਤੇ ਜਿਹੜੇ ਮੇਰੇ ਕੋਲ ਅਹੁਦੇ ਰਹੇ ਆ ਉਹਨਾਂ ਨੂੰ ਦੇਖੋ, ਤੇ ਮੈਨੂੰ ਕੋਈ ਇੱਛਾ ਨਹੀਂ ਹੈ ਕਿਸੇ ਦੀ ਵੀ। ਮੈਨੂੰ ਸਿਰਫ ਔਰ ਸਿਰਫ ਮਾਨ ਸਨਮਾਨ ਦੀ ਜ਼ਰੂਰਤ ਹੈ।
ਚਲੋ, ਆਮ ਆਦਮੀ ਪਾਰਟੀ 'ਚ ਤੁਸੀਂ ਸ਼ਾਮਿਲ ਹੋਏ, ਬਹੁਤ ਬਹੁਤ ਮੁਬਾਰਕਾਂ ਪਹਿਲੇ ਤੇ ਤੁਹਾਨੂੰ। ਤੇ ਕੀ ਕੀ ਹੁਣ ਆਮ ਆਦਮੀ ਪਾਰਟੀ ਕਰੇਗੀ ਅੱਗੇ ਜਾ ਕੇ, ਕੀ ਕੀ ਲੜੇਗੀ, ਕਿ ਵਿਰੋਧੀ ਪਾਰਟੀਆਂ ਦਾ ਕਾਫੀ ਨਿਸ਼ਾਨੇ ਸਾਧ ਰਹੇ ਨੇ?
ਦੇਖੋ, ਤੁਸੀਂ ਦੇਖ ਹੀ ਰਹੇ ਹੋ ਵਰਕਿੰਗ, ਕਿੰਨੀ ਜ਼ਿਆਦਾ ਵਰਕਿੰਗ ਐਜੂਕੇਸ਼ਨ ਦੇ ਉੱਪਰ ਹੋ ਰਹੀ ਹੈ। ਐਜੂਕੇਸ਼ਨ ਦਾ ਗ੍ਰਾਫ ਕਿੰਨਾ ਅੱਛਾ ਜਾ ਰਿਹਾ ਹੈਗਾ, ਸਕੂਲਾਂ ਦੀ ਕਿੰਨੀ ਜ਼ਿਆਦਾ ਡਿਵੈਲਪਮੈਂਟ ਹੋ ਰਹੀ ਹੈ, ਹੈ ਨਾ। ਹੈਲਥ ਦੇ ਵਾਸਤੇ ਅਸੀਂ ਦੇਖੀਏ, ਮੈਂ ਹੁਣੀ ਮੀਟਿੰਗ ਸੀਗੀ, ਹੈਲਥ ਮਿਨਿਸਟਰ ਬੋਲ ਰਹੇ ਸੀਗੇ, ਉਹਨਾਂ ਨੇ ਆਪਣੀਆਂ ਉਪਲਬਧੀਆਂ ਦੱਸੀਆਂ। ਤੁਸੀਂ ਦੇਖੋ ਹੈਲਥ ਦੇ ਉੱਪਰ ਕਿੰਨਾ ਜ਼ਿਆਦਾ ਉਹਨਾਂ ਨੇ ਕੰਮ ਕਰ ਰਹੇ ਹੈਗੇ ਆ, ਮੁਹੱਲਾ ਕਲੀਨਿਕ ਬਣ ਗਏ ਹੈ, ਮੁਹੱਲਾ ਕਲੀਨਿਕ ਹੈ ਔਰ ਹੋਰ ਹੋਸਪਿਟਲਸ ਦੇ ਵਿੱਚ ਕਿੰਨੀ ਡਿਵੈਲਪਮੈਂਟ ਹੋ ਰਹੀ ਹੈ, ਸਿਵਲ ਹੋਸਪਿਟਲਸ ਦੇ ਵਿੱਚ ਕਿੰਨਾ ਸੁਧਾਰ ਹੋਇਆ, ਠੀਕ ਹੈ। ਫਿਰ ਜਿੰਨਾ ਭ੍ਰਿਸ਼ਟਾਚਾਰ 'ਤੇ ਨਕੇਲ ਪਈ ਹੈਗੀ ਹੈ, ਹੈ ਨਾ, ਕਿੰਨਾ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਫੈਲ ਚੁੱਕਾ ਸੀ, ਇੱਕ ਕੈਂਸਰ ਦੀ ਤਰ੍ਹਾਂ ਫੈਲ ਚੁੱਕਾ ਸੀ, ਲੇਕਿਨ ਇਹਨਾਂ ਨੇ ਕਾਫੀ ਹੱਦ ਤੱਕ ਹੁਣ ਨੱਥ ਪਾਈ ਹੈ। ਔਰ ਸਭ ਤੋਂ ਉੱਪਰ ਹੁਣ ਜਿਹੜਾ ਨਸ਼ਿਆਂ ਦੇ ਉੱਪਰ ਯੁੱਧ ਵਿਰੁੱਧ ਨਸ਼ਾ, ਉਹ ਜਿਹੜਾ ਹੋ ਰਿਹਾ ਹੈਗਾ, ਉਹ ਬਹੁਤ ਵੱਡੀ, ਅਸੀਂ ਜਦੋਂ ਨਸ਼ੇ 'ਤੇ ਨਕੇਲ ਪਾ ਜਾਂਗੇ ਤਾਂ ਬਹੁਤ ਵੱਡੀ ਇੱਕ ਉਪਲਬਧੀ ਹੋਏਗੀ ਸਾਡੀ।
ਅੱਛਾ, ਬਿੱਟੂ ਜੀ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਇਹ ਸ਼ਾਮਿਲ ਕਰਵਾ ਰਹੇ ਨੇ, ਮੈਨੂੰ ਤਾਂ ਨਾਮ ਹੀ ਨਹੀਂ ਪਤਾ ਇਹਨਾਂ ਦਾ, ਇਹ ਕੌਣ ਹੈ, ਇਹ ਭੇਡ ਚਾਲ ਚੱਲ ਰਹੀ ਹੈ, ਬਾਹਰੋਂ ਲਿਆ ਕੇ ਬੰਦੇ ਜਮ੍ਹਾਂ ਕਰਾਈ ਜਾ ਰਹੇ, ਇਸ ਦੇ ਬਾਰੇ ਕੀ ਤੁਹਾਡਾ ਕਹਿਣਾ?
ਬਿੱਟੂ ਜੀ ਨੂੰ ਪੁੱਛੋ, ਕਿਆ ਸਿੰਮੀ ਚੋਪੜਾ ਪਛਾਣ ਦਾ ਨਾਮ ਨਹੀਂ ਤੁਹਾਨੂੰ ਪਤਾ? ਬੇਅੰਤ ਸਿੰਘ ਜੀ ਦੇ ਟਾਈਮ ਤੋਂ ਅਸੀਂ ਕੰਮ ਕਰ ਰਹੇ ਹੈਗੇ ਹਾਂ। ਅੱਜ ਤੁਸੀਂ ਸਾਡੇ ਭੂਆ ਜੀ ਸਾਨੂੰ ਕਹਿੰਦੇ ਹੋ ਔਰ ਸਾਡੇ ਪੁੱਤਰ ਆਪਣੇ ਆਪ ਨੂੰ ਕਹਿੰਦੇ ਹੋ, ਤੇ ਅੱਜ ਤੁਹਾਨੂੰ ਸਾਡਾ ਨਾਮ ਨਹੀਂ ਪਤਾ ਹੈਗਾ? ਪੁੱਛ ਲਓ ਉਹਨਾਂ ਨੂੰ, ਕੁਐਸਚਨ ਕਰ ਲਓ ਜਾ ਕੇ, ਕਿਆ ਮੈਡਮ ਦਾ ਤੁਹਾਨੂੰ ਨਾਮ ਨਹੀਂ ਪਤਾ? ਕਿਸ ਤਰ੍ਹਾਂ ਕਹਿ ਸਕਦੇ ਹੈਗੇ ਹੋ ਕਿ ਨਾਮ ਨਹੀਂ ਪਤਾ?
ਤੁਹਾਡਾ ਨਾਮ ਪਤਾ ਹੋਊਗਾ, ਪਰ ਜਿਹੜੇ ਇੱਕ ਮੈਡਮ ਨੇ ਲਾਈਵ ਹੋ ਕੇ ਗਿਆ ਵਾ, ਅਜਿੰਦਰ ਕੌਰ ਜੀ ਨੇ, ਉਹਨਾਂ ਦੇ ਬਾਰੇ ਉਹਨਾਂ ਨੇ ਇੱਕ ਵੀਡੀਓ ਪਾ ਕੇ ਕਹੀ ਹੈ ਕਿ ਇਹ ਕੌਣ ਨੇ, ਭੇਡ ਚਾਲ ਨੇ, ਇਹ ਸ਼ਾਮਿਲ ਕਰ ਰਹੇ ਨੇ। ਇਸ ਦੇ ਬਾਰੇ ਕੀ ਕਹਿਣਾ ਤੁਹਾਡਾ, ਕੀ ਕਹਿਣਾ?
ਅਜਿੰਦਰ ਕੌਰ ਨੂੰ ਵੀ ਸਭ ਜਾਣਦੇ ਆ। ਅਜਿੰਦਰ ਕੌਰ ਦੇਖੋ ਸਾਡੇ ਉੱਧਰ ਵਾਰਡ ਦੇ ਵਿੱਚ ਕੰਮ ਕਰ ਰਹੇ ਹੈਗੇ ਆ। ਜੇ ਮੈਨੂੰ ਪਤਾ ਤਾਂ ਬਿੱਟੂ ਜੀ ਨੂੰ ਵੀ ਪਤਾ ਹੋਣਾ ਚਾਹੀਦਾ, ਉਹ ਐਮਪੀ ਲੜੇ ਇੱਥੋਂ।
ਕਹਿੰਦੇ ਕਿ ਬਿੱਟੂ ਜੀ ਨਾਲ ਕਾਫੀ ਨਾਲ ਰਹੇ ਨੇ, ਚੋਣਾਂ ਵੀ ਨਾਲ, ਚੋਣਾਂ ਨਾਲ ਵੀ ਨਾਲ ਰਹੇ।
ਹਾਂ। ਅੱਜ ਉਹ ਨਾ ਪਹਿਚਾਨਣ ਤਾਂ ਕੁਝ ਨਹੀਂ ਕੋਈ ਕਰ ਸਕਦਾ।
10 ਸਾਲ ਕਹਿੰਦੇ ਕਿ ਐਮਪੀ ਰਹੇ ਨੇ Ludhiana ਤੇ, Ludhiana ਦੇ ਵਾਸੀ ਵਾਸਤੇ ਕੀ ਕੀ ਕੀਤਾ? ਤੁਸੀਂ ਵੀ ਨਾਲ ਰਹੇ ਹੋ, ਕੀ ਕੀ ਪਲਾਨ ਬਣਾਏ ਸੀ ਕਾਂਗਰਸ ਨੇ?
ਦੇਖੋ, ਜਿਸ ਵਕਤ ਬਿੱਟੂ ਜੀ ਇਲੈਕਸ਼ਨ ਲੜੇ ਸੀ, ਮੈਂ ਬਿੱਟੂ ਜੀ ਦੇ ਵਾਸਤੇ ਕੰਮ ਨਹੀਂ ਕੀਤਾ। ਅਸੀਂ ਕਿਸੇ ਇੰਡੀਵਿਜੂਅਲ ਪਰਸਨ ਵਾਸਤੇ ਕੰਮ ਨਹੀਂ ਕਰਦੇ। ਨੋ ਡਾਊਟ ਬਿੱਟੂ ਜੀ ਦੇ ਨਾਲ ਬਹੁਤ ਅੱਛੇ ਰਿਲੇਸ਼ਨਸ ਰਹੇ, ਲੇਕਿਨ ਅਸੀਂ ਕਾਂਗਰਸ ਪਾਰਟੀ ਵਾਸਤੇ ਕੰਮ ਕਰਦੇ ਹਾਂ। ਸਾਡੀ ਕਾਂਗਰਸ ਪਾਰਟੀ ਤੋਂ ਐਮਪੀ ਕੈਂਡੀਡੇਟ ਜਿਹੜੇ ਵੀ ਆਣਗੇ, ਅਸੀਂ ਉਹਨਾਂ ਦੇ ਨਾਲ ਖੜੇ ਹੈਗੇ ਸੀਗੇ। ਲੇਕਿਨ ਬਿੱਟੂ ਜੀ ਬੀਜੇਪੀ 'ਚ ਚਲੇ ਗਏ, ਸੋ ਉਹਦਾ ਰਿਜ਼ਲਟ ਵੀ ਤੁਸੀਂ ਦੇਖਿਆ ਹੀ ਹੈ ਜੋ ਆਇਆ ਚੁਣਾਵ ਦੇ ਵਿੱਚ। ਤੁਸੀਂ ਐਮਪੀ ਦਾ, ਉਹ ਕਾਂਗਰਸ ਪਾਰਟੀ ਦੇ ਉੱਤੇ ਜਿੱਤੇ ਸੀਗੇ, ਨਾ ਕਿ ਬੀਜੇਪੀ ਤੇ ਜਿੱਤੇ ਸੀਗੇ, ਹੈ ਨਾ?
ਅੱਛਾ, ਹੋਰ ਕੌਣ ਕੌਣ ਜਿਹੜੀ ਤੁਸੀਂ ਪਾਰਟੀ ਵਿੱਚ ਸ਼ਾਮਿਲ ਕਰਾਇਆ, ਹੋਰ ਕਿੰਨਾ, ਜਾਂ ਤੁਸੀਂ ਇਕੱਲੇ ਹੈਗੇ ਹੋ? ਕਿਉਂਕਿ ਤੁਹਾਡਾ ਅਹੁਦਾ, ਤੁਹਾਡੀ ਰਿਸਪੈਕਟ, ਤੁਹਾਡਾ ਨਾਮ ਕਾਫੀ ਹੈ, ਹੈ ਨਾ? ਉਸ ਦੇ ਦੌਰਾਨ ਇੱਕ ਹਾਰਟ ਬ੍ਰੇਕਿੰਗ ਨਿਊਜ਼ ਜਿਹੜੀ ਆਉਂਦੀ ਹੈ ਕਿ ਅਲਵਿਦਾ ਕਹਿਣਾ, ਹੈ ਨਾ, ਆਮ ਆਦਮੀ ਪਾਰਟੀ ਜਾਣਾ, ਅੱਗੇ ਕਿਤੇ ਹੋਰ ਪਾਰਟੀ 'ਚ ਨਹੀਂ ਜਾਣਾ ਹੈਗਾ?
ਮੈਂ ਤੁਹਾਨੂੰ ਪਹਿਲੇ ਹੀ ਰਿਕੁਐਸਟ ਕੀਤੀ ਹੈ ਕਿ ਮੇਰਾ ਪਿਛਲਾ ਪ੍ਰੋਫਾਈਲ ਦੇਖ ਲਓ। ਜੇ ਅਗਰ ਇੱਕ ਵਿਅਕਤੀ 30 ਸਾਲ ਇੱਕ ਪਾਰਟੀ ਦੇ ਨਾਲ ਰਹਿ ਸਕਦਾ ਹੈ, ਤੇ ਉਹ ਇਹ ਨਹੀਂ ਹੈ ਕਿ ਸਾਲ 2 ਸਾਲ ਦੇ ਵਿੱਚ ਕਿਸੇ ਹੋਰ ਪਾਰਟੀ ਦੇ ਵਿੱਚ ਜਾ ਕੇ ਸ਼ਾਮਿਲ ਹੋ ਜਾਏਗਾ, ਹੈ ਨਾ?
ਸਿਆਸਤ ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣੇ ਦੀ?
ਕਿਸ ਤਰ੍ਹਾਂ ਫੇਰ ਬਦਲ ਹੋ ਰਿਹਾ ਸਭ ਕੁਝ, ਹਨਾ?
ਦੇਖੋ, ਇਹ ਚੁਣਾਵਾਂ
ਕੋਈ ਘਰ ਵਾਪਸ ਕਰ ਰਿਹਾ ਵਾ, ਕੋਈ ਬੀਜੇਪੀ 'ਚ ਜਾ ਰਿਹਾ, ਕੋਈ ਕਾਂਗਰਸ 'ਚ ਜਾ ਰਿਹਾ ਵਾ, ਹਨਾ? ਹੁਣ ਜਿਵੇਂ ਅਕਾਲੀ ਦਲ ਦੇ ਜਿਹੜੇ ਕਿ ਕਾਫੀ ਲੰਬੇ ਸਮੇਂ ਤੋਂ ਉੱਥੇ ਸੀਗੇ, ਹਨਾ, ਹੁਣ ਉਹ ਬੀਜੇਪੀ 'ਚ ਆਏ ਨੇ। ਹੁਣ ਉਹ ਕਹਿ ਰਹੇ ਨੇ ਸਰੋਪਾ ਪਾ ਕੇ ਕਿ ਇਹ ਮੇਰਾ ਮਾਨ ਸਨਮਾਨ, ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਤੁਹਾਨੂੰ ਵੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਸੀਗੀ, ਹੁਣ ਇਹ ਆਮ ਆਦਮੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਕਿਸ ਤਰ੍ਹਾਂ ਬਾਖੂਬੀ ਨਾਲ ਨਿਭਾਓਗੇ?
ਦੇਖੋ, ਮੇਰੀ ਵਰਕਿੰਗ ਤੁਹਾਨੂੰ ਵੀ ਪਤਾ ਹੈ, ਪੂਰੇ ਸ਼ਹਿਰ ਨੂੰ ਪਤਾ, ਹਰ ਬੰਦਾ ਮੇਰੇ ਕੰਮ ਨੂੰ ਜਾਣਦਾ ਹੈ। ਮੇਰੇ ਕੋਲ ਚਾਹੇ ਮੈਂ ਕਿਸੇ ਅਹੁਦੇ ਤੇ ਰਹੀ ਜਾਂ ਨਹੀਂ ਰਹੀ, ਮੇਰੀ ਇੱਕ ਐਨਜੀਓ ਵੀ ਚੱਲ ਰਹੀ ਹੈ, ਏਕਾਸ ਵੂਮਨ ਹੈਲਪਲਾਈਨ। ਮੇਰੇ ਕੋਲ ਜੋ ਵਿਅਕਤੀ ਆ ਜਾਂਦਾ ਹੈ, ਉਹ ਆਪਣਾ ਕੰਮ ਕਰਵਾ ਕੇ ਜਾਂਦਾ ਹੈ। ਅੱਜ ਤੱਕ ਕੋਈ ਇੱਕ ਵਿਅਕਤੀ ਇਹ ਨਹੀਂ ਕਹਿ ਸਕਦਾ ਕਿ ਮੈਡਮ ਕੋਲ ਗਏ ਸੀ ਤੇ ਸਾਡਾ ਕੰਮ ਨਹੀਂ ਹੋਇਆ। ਚਾਹੇ ਉਹ ਕੋਈ ਵੀ ਸਰਕਾਰ ਰਹੀ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਰਹੀ ਜਾਂ ਆਮ ਆਦਮੀ ਦੀ ਸਰਕਾਰ ਰਹੀ ਜਾਂ ਸਾਡੀ ਕਾਂਗਰਸ ਪਾਰਟੀ ਦੀ ਰਹੀ, ਕੋਈ ਇਹ ਨਹੀਂ ਕਹਿ ਸਕਦਾ ਕਿ ਮੈਡਮ ਦੇ ਕੋਲ ਅਸੀਂ ਗਏ ਸੀ ਰਿਕੁਐਸਟ ਲੈ ਕੇ, ਉਹਨਾਂ ਨੇ ਕਿਹਾ ਕਿ ਤੁਸੀਂ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ ਤਾਂ ਅਸੀਂ ਇਹ ਕੰਮ ਤੁਹਾਡਾ ਨਹੀਂ ਹੋ ਸਕਦਾ। ਹਰ ਵਿਅਕਤੀ ਦਾ ਕੰਮ ਹੋਇਆ, ਚਾਹੇ ਕਿਸੇ ਵੀ ਪਾਰਟੀ ਦਾ ਵਿਅਕਤੀ ਮੇਰੇ ਕੋਲ ਆਇਆ।
ਕਿੰਨੇ ਮੈਂਬਰ ਜੁਆਇਨ ਕਰਾਏ ਤੁਸੀਂ?
ਕੱਲ ਤੁਸੀਂ ਸਟੇਜ ਤੇ ਦੇਖ ਹੀ ਰਹੇ ਸੀ, ਇਤਨੀਆਂ ਲੇਡੀਜ਼ ਕਿਆ ਕਦੀ ਕਿਸੇ ਦੇ ਨਾਲ ਇਕੱਠੀਆਂ ਜੁਆਇਨ ਹੋਈਆਂ? ਔਰ ਸਾਰੀਆਂ ਹੈ?
ਆਸ਼ੂ ਜੀ ਨਾਲ ਦੇਖੇ ਸੀਗੇ। ਆਸ਼ੂ ਜੀ ਨਾਲ ਦੇਖੇ ਸੀਗੇ।
ਆਸ਼ੂ ਜੀ ਦੇ ਨਾਲ ਬਿਲਕੁਲ ਨਹੀਂ।
ਦੇਖੇ ਸੀਗੇ। ਕਹਿੰਦੇ ਕਾਫੀ ਪਿਆਰ ਕਰਦੇ ਆ ਮਹਿਲਾਵਾਂ, ਭੈਣਾਂ ਉਹਨਾਂ ਦੀ।
ਮੰਚ ਦੇ ਉੱਪਰ। ਉਹਨਾਂ ਨੂੰ ਜ਼ਿਆਦਾ ਪਤਾ ਹੋਏਗਾ। ਮੈਂ ਇਸ ਬਾਰੇ 'ਚ ਕੁਝ ਵੀ ਨਹੀਂ ਕਹਿਣਾ ਚਾਹੁੰਦੀ। ਠੀਕ ਹੈ, ਮੈਂ ਪਰਸਨਲ ਇੰਡੀਵਿਜੂਅਲ ਕਿਸੇ ਦੇ ਉੱਤੇ ਕੋਈ ਟਿੱਪਣੀ ਨਹੀਂ ਕਰਾਂਗੀ।
ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ, ਕਿੰਨੇ ਕੁ ਸ਼ਾਮਿਲ ਕਰਾਏ ਹੋਣੇ ਆ ਤੁਸੀਂ ਜਾਂ ਕਿੰਨੇ ਕੁ ਸ਼ਾਮਿਲ ਹੋਣਗੇ?
ਤੁਸੀਂ ਕੱਲ ਮੰਚ ਤੇ ਕੈਪਟਨ ਸਾਹਿਬ ਦੇ ਦੇਖ ਹੀ ਲਿਆ ਸੀਗਾ। ਤੁਹਾਨੂੰ ਉੱਥੇ ਗਿਣਤੀ ਕਰ ਲਓ, ਬਾਈ ਨੇਮ ਬੋਲ ਬੋਲ ਕੇ ਅਸੀਂ ਬੁਲਾਏ ਹੈ, ਗਿਣਤੀ ਕਰ ਲਓ। ਮਤਲਬ ਇੱਕ ਵੀ ਨਾਮ ਐਸਾ ਨਹੀਂ ਜਿਹੜਾ ਅਸੀਂ ਮਿਸ ਕੀਤਾ ਸੀ। ਬਾਈ ਨੇਮ ਬੁਲਾ ਬੁਲਾ ਕੇ ਸੀਐਮ ਸਰ ਨੇ ਜੁਆਇਨਿੰਗ ਕਰਾਈ ਹੈ, ਹਨਾ? ਤੇ ਅੱਗਿਓਂ ਵੀ ਆਉਣ ਵਾਲੇ ਦਿਨਾਂ 'ਚ ਬਹੁਤ ਲੋਕ ਮੇਰੇ ਕੰਟੈਕਟ 'ਚ ਹੈਗੇ ਹੈ, ਜਿਨ੍ਹਾਂ ਨੂੰ ਮੈਂ ਜੁਆਇਨ ਕਰਵਾ ਰਹੀ ਹਾਂ।
ਨੀਤੀਆਂ ਕੀ ਰਹਿਣਗੀਆਂ ਹੁਣ ਅੱਗੇ ਦੀਆਂ ਆਮ ਆਦਮੀ ਪਾਰਟੀ?
ਤੁਹਾਨੂੰ ਮੈਂ ਪਹਿਲੇ ਹੀ ਦੱਸਿਆ ਕਿ ਵੀ ਅਸੀਂ ਸੋਸ਼ਲੀ ਜੋ ਲੋਕਾਂ ਦੀਆਂ ਪ੍ਰੋਬਲਮਸ ਹੈ, ਉਹ ਸੋਲਵ ਕਰਨੀਆਂ ਨੇ। ਐਜੂਕੇਸ਼ਨ ਤੇ, ਹੈਲਥ ਤੇ, ਕਰਪਸ਼ਨ ਤੇ, ਨਸ਼ੇ ਤੇ, ਸਭ ਤੇ ਕੰਮ ਕਰਨਾ।
ਕਹਿੰਦੇ ਕਿ 18 ਮਹੀਨੇ ਰਹਿ ਗਏ ਨੇ, 18 ਮਹੀਨੇ ਤੋਂ ਬਾਅਦ ਦੇਖਦੇ ਹਾਂ ਫਿਰ ਸਰਕਾਰ ਨੂੰ ਕੌਣ ਕੀ ਹੈ।
ਇਹ ਤਾਂ ਗੋਡ ਨੋਜ਼ ਹੈ ਨਾ। ਜੇ ਸਰਕਾਰ ਦਾ ਕੰਮ ਬਹੁਤ ਅੱਛਾ ਹੋਏਗਾ ਤੇ ਲੋਕ ਜ਼ਰੂਰ ਦੁਬਾਰਾ ਲੈ ਕੇ ਆਉਣਗੇ। ਜੇ ਅਗਰ ਕਾਰਗੁਜ਼ਾਰੀ ਨਹੀਂ ਅੱਛੀ ਹੋਏਗੀ ਤੇ ਲੋਕ ਡਿਕਲਾਈਨ ਕਰ ਦੇਣਗੇ, ਹੈ ਨਾ? ਤਾਂ ਕੋਈ ਨਹੀਂ ਹੈ। ਕਾਂਗਰਸ ਵੀ ਇੰਨੇ ਸਾਲ ਕੰਮ ਕਰ ਗਈ, ਕਾਂਗਰਸ ਤੇ ਵੀ ਤਾਂ ਆਪਾਂ ਹਾਰ ਐਕਸੈਪਟ ਕੀਤੀ ਸੀ ਨਾ ਉਸ ਵਕਤ 'ਚ, ਹੈ ਨਾ? ਸੋ ਜੇ ਅਗਰ ਆਮ ਆਦਮੀ ਪਾਰਟੀ, ਮੈਂ ਸਾਰੀ ਪਾਰਟੀ ਨੂੰ ਹੀ ਇਹ ਸੰਦੇਸ਼ ਵੀ ਦੇਣਾ ਚਾਹੁੰਦੀ ਹਾਂ ਕਿ ਇੱਕ ਇੱਕ ਵਰਕਰ, ਇੱਕ ਇੱਕ ਅਹੁਦੇਦਾਰ, ਇੱਕ ਇੱਕ ਸਾਡੇ ਸਰਕਾਰ ਦੇ ਵਿੱਚ ਬੈਠੇ ਹੋਏ ਲੋਕ ਲੋਕਾਂ ਦੇ ਕੰਮ ਸਿੰਸੀਅਰਲੀ ਕਰਨ ਤਾਂ ਕਿ ਅਸੀਂ ਦੁਬਾਰਾ ਆਪਣੀ ਸਰਕਾਰ ਲਿਆ ਸਕੀਏ।
ਇਹ ਸਨ ਸੀਗੇ ਸਿੰਮੀ ਚੋਪੜਾ ਪਾਸਵਾਨ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਪਹਿਲੇ 30 ਸਾਲ ਕਾਂਗਰਸ ਦੇ ਵਿੱਚ ਕੰਮ ਕੀਤਾ ਤੇ ਉਸ ਤੋਂ ਬਾਅਦ ਇੱਕੋ ਦਮ ਹੀ ਜਿਹੜੇ ਕੀ ਹੈ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ। ਹਾਲਾਂਕਿ ਇਹਨਾਂ ਦੇ ਵੱਲੋਂ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਕੀ ਹੈ ਵੱਡੇ ਵੱਡੇ ਪੱਧਰ ਤੇ ਕੰਮ ਕਰੇਗੀ। ਹਾਲਾਂਕਿ ਵਿਰੋਧੀ ਪਾਰਟੀਆਂ ਵੱਲੋਂ ਕਹਿਣਾ ਹੈ, ਲੋਕਾਂ ਵੱਲੋਂ ਕਹਿਣਾ 18 ਮਹੀਨੇ ਰਹਿ ਗਏ ਕੰਮ, ਹਜੇ ਤੱਕ 3.5 ਸਾਲ ਹੋ ਗਏ ਆ, ਕੰਮ ਤਾਂ ਦੇਖੇ ਨਹੀਂ ਕਿ 18 ਮਹੀਨੇ ਦੇ ਵਿੱਚ ਕੀ ਕੀ ਕੰਮ ਹੋਣਗੇ। ਇਹ ਆਉਣ ਵਾਲੇ ਸਮੇਂ ਵਿੱਚ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ, ਦੀਪਕ ਕੁਮਾਰ ਦਾ ਯੂਮ ਰਿਪੋਰਟ। ਧੰਨਵਾਦ।